Jeth Da Maheena ਭਾਵ ਮਨੁੱਖਾ ਜਨਮ ਪਰਮਾਤਮਾ ਦੇ ਨਾਮ ਤੋਂ ਬਿਨਾਂ ਬਹੁਤ ਤਪਸ ਵਾਲਾ ਹੈ। ਕਿ ਹੇ ਭਾਈ, ਇਹ ਜਿਹੜਾ ਮਨੁੱਖਾ ਜਨਮ ਹੈ, ਪਰਮਾਤਮਾ ਦੇ ਨਾਮ ਤੋਂ ਬਿਨਾਂ। ਜੇਠ ਤਪਤ ਬਹੁ ਕਾਮ ਕਰ, ਸ਼ਾਂਤ ਨ ਹੋਵਤ ਮੀਤ। ਕ੍ਰੋਧ ਅਗਨ ਕਰ ਤਪਤ ਮਨ, ਲੋਭੀ ਲੋਭ ਪ੍ਰੀਤ। ਅੱਜ ਜੇਠ ਦਾ ਮਹੀਨਾ ਆਰੰਭ ਹੋਇਆ ਹੈ। ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ ਅੱਜ। ਔਰ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਔਰ ਜੀਵ ਨੂੰ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੇ ਮਾਧਿਅਮ ਰਾਹੀਂ ਸਮਝਾਉਂਦੇ ਹਨ ਕਿ ਹੇ ਭਾਈ, ਜੇਠ ਦਾ ਮਹੀਨਾ ਭਾਵ ਮਨੁੱਖਾ ਜਨਮ ਪਰਮਾਤਮਾ ਦੇ ਨਾਮ ਤੋਂ ਬਿਨਾਂ ਬਹੁਤ ਤਪਸ ਵਾਲਾ ਹੈ। ਕਿ ਹੇ ਭਾਈ, ਇਹ ਜਿਹੜਾ ਮਨੁੱਖਾ ਜਨਮ ਹੈ, ਪਰਮਾਤਮਾ ਦੇ ਨਾਮ ਤੋਂ ਬਿਨਾਂ ਬਹੁਤ ਤਪਸ ਵਾਲਾ ਹੈ। ਹੇ ਸੱਜਣ, ਜੇਕਰ ਤੂੰ ਪਰਮਾਤਮਾ ਦਾ ਨਾਮ ਨਹੀਂ ਜਪਦਾ ਤੇ ਸ਼ਾਂਤੀ ਪ੍ਰਾਪਤ ਨਹੀਂ ਹੁੰਦੀ। ਕ੍ਰੋਧ ਦੀ ਅਗਨੀ ਵਿੱਚ ਜੀਵ ਤਪਦਾ ਹੈ, ਲੋਭੀ ਮਨ ਲੋਭ ਨਾਲ ਪ੍ਰੀਤ ਕਰਦਾ ਹੈ। ਕਿ ਜਿਹੜਾ ਸਾਡਾ ਮਨ ਹੈ, ਉਹ ਲਾਲਚ ਦੇ ਨਾਲ ਪ੍ਰੀਤ ਕਰਦਾ ਹੈ। ਸੋਹੰਗ ਨਾਮ ਮੁਖ ਜਪਤ, ਜਨ ਕੀਰਤ ਕਰੇ ਨੀਤ। ਸੰਤਾਂ ਸੰਗ ਨਿਵਾਸ ਕਰ, ਸ਼ਾਂਤ ਭਇਓ ਤਨ ਚੀਤ। ਪ੍ਰਭੂ ਦੇ ਦਾਸ ਹਮੇਸ਼ਾ ਪ੍ਰਭੂ ਦੀ ਮਹਿਮਾ ਗਾਉਂਦੇ ਹਨ ਕਿ ਜਿਹੜੇ ਪਰਮਾਤਮਾ ਨੂੰ ਮੰਨਣ ਵਾਲੇ ਹੁੰਦੇ ਹਨ, ਉਹ ਹਮੇਸ਼ਾ ਪਰਮਾਤਮਾ ਦਾ ਨਾਮ ਜਪਦੇ ਐ ਤੇ ਉਹਦਾ ਗੁਣ ਗਾਉਂਦੇ ਹਨ।
ਸੰਤਾਂ ਦੀ ਸੰਗਤ ਵਿੱਚ ਰਹਿਣ ਨਾਲ ਜੀਵ ਦਾ ਮਨ ਹਮੇਸ਼ਾ ਸ਼ਾਂਤ ਰਹਿੰਦਾ ਹੈ। ਕਿ ਜਦੋਂ ਅਸੀਂ ਸੰਤਾਂ ਦੀ ਸੰਗਤ ਕਰਦੇ ਹਾਂ ਤੇ ਸਤਿਗੁਰ ਜੀ ਬਖਸ਼ਿਸ਼ ਕਰਦੇ ਕਿ ਜੀਵ ਦਾ ਮਨ ਸ਼ਾਂਤ ਰਹਿੰਦਾ ਹੈ। ਉਤਪਤ ਕਰੇ ਆਪ ਸਭ ਕਰੇ ਪਾਲਣਾ ਨੀਤ, ਪ੍ਰਭ ਬਿਨਾ ਦੂਜਾ ਨਾਹੀ ਕੋ ਕਰ ਨਿਹਚੇ ਪਰਤੀਤ। ਪ੍ਰਭੂ ਆਪ ਹੀ ਸੰਸਾਰ ਦੀ ਉਤਪਤੀ ਕਰਦਾ ਹੈ ਅਤੇ ਨਿਤਾਂ ਪ੍ਰਤੀ ਉਸਦੇ ਪਾਲਣਾ ਵੀ ਕਰਦਾ ਹੈ। ਕਿ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਦੇਖਦੇ ਹਾਂ ਜੰਗਲਾਂ ਦੇ ਵਿੱਚ ਕਿਵੇਂ ਦਰਖਤ ਆਪਣੇ ਆਪ ਉੱਗ ਜਾਂਦੇ ਤੇ ਆਪਣੇ ਆਪ ਹੀ ਉਹ ਵੱਡੇ ਹੁੰਦੇ ਜਾਂਦੇ ਹਨ। ਉਹਨਾਂ ਨੂੰ ਫਲ ਲੱਗਦਾ, ਫਲ ਖਾ ਕੇ ਹੋਰ ਜੀਵ ਜਿਹੜੇ ਦੂਸਰੇ ਆ, ਉਹ ਪਲਦੇ ਹਨ। ਘਾਹ ਬੂਟੀ ਉੱਗਦੀ ਹੈ, ਉਹ ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਨੂੰ ਖਾ ਕੇ ਕਈ ਜੀਵ ਜਿਹੜੇ ਆ, ਜੰਤੂ ਹੈ, ਉਹ ਆਪਣਾ ਜੀਵਨ ਗੁਜ਼ਾਰਦੇ ਹਨ। ਤੇ ਸਤਿਗੁਰ ਜੀ ਬਖਸ਼ਿਸ਼ ਕਰਦੇ, ਨਿਤਾਂ ਪ੍ਰਤੀ ਸਤਿਗੁਰ ਪਰਮਾਤਮਾ ਉਹਨਾਂ ਦੀ ਪਾਲਣਾ ਕਰਦਾ ਹੈ।